ਮੈਂ ਸਮੂਹ ਦੇਸ਼ ਵਿਦੇਸ਼ ਦੇ ਵਿੱਚ ਤੁਹਾਡੇ ਚੈਨਲ ਦੇ ਰਾਹੀਂ ਜਿਹੜਾ ਹੈਗਾ ਫਰੀਦਕੋਟ ਦੇ ਰੁਝਾਨ ਵੇਖ ਰਹੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਫਰੀਦਕੋਟ ਦਾ ਰੁਝਾਨ ਹੈ ਜਿਹੜਾ ਉਹ ਬਹੁਤ ਵਧੀਆ ਸੰਗਤਾਂ ਦੇ ਸਹਿਯੋਗ ਦੇ ਨਾਲ, ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਆ ਰਿਹਾ, ਕਿਉਂਕਿ ਜਿਸ ਧਾਮ ਤੇ ਜੂਨ 84 ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹਮਲਾ ਕੀਤਾ ਗਿਆ ਅਤੇ ਉਸ ਹਮਲੇ ਦਾ ਬਦਲਾ ਲੈਣ ਵਾਲੇ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਜੀ, ਭਾਈ ਬੇਅੰਤ ਸਿੰਘ ਜੀ ਖਾਲਸਾ ਜੀ ਦੇ ਸੁਪੁੱਤਰ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਹੈਗਾ ਸੰਗਤਾਂ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜ ਰਹੀਆਂ ਜੀ।
ਕਿਵੇਂ ਦੇਖਦੇ ਹੋ, ਇੱਕਦਮ ਥੋੜੇ ਦਿਨਾਂ ਚ ਆ ਕੇ ਇੱਕਦਮ ਗੇਮ ਬਦਲ ਪਲਟਤੀ, ਕਿਵੇਂ ਵੇਖਦੇ ਹੋ? ਵੱਡੇ ਵੱਡੇ ਦਾਅਵੇ, ਵੱਡੇ ਵੱਡੇ ਗਾਇਕ, ਵੱਡੇ ਵੱਡੇ ਕਲਾਕਾਰ ਮਤਲਬ ਕਿਤੇ ਪੈਰ ਨਹੀਂ ਲਾਉਂਦੇ ਦਿਖ ਰਹੇ।
ਦੇਖੋ, ਜਿਹੜੇ ਕਲਾਕਾਰ ਹੈ ਉਹ ਕੋਈ ਸੈਂਟਰ ਸਰਕਾਰ ਦਾ ਭੇਜਿਆ ਵਾ ਸੀ, ਕੋਈ ਪੰਜਾਬ ਸਰਕਾਰ ਦਾ ਭੇਜਿਆ ਵਾ ਸੀਗਾ ਤੇ ਕੋਈ ਹਮਲਾ ਕਰਨ ਵਾਲੀ ਪਾਰਟੀ ਦਾ ਭੇਜਿਆ ਵਾ ਸੀ ਤੇ ਕੋਈ ਹਮਲਾ ਕਰਵਾਉਣ ਵਾਲੀ ਪਾਰਟੀ ਦਾ ਭੇਜਿਆ ਵਾ ਸੀ। ਸਾਰੇ ਜਿਹੜੇ ਹੈਗੇ ਆ ਉਹ ਸੰਗਤਾਂ ਦੀ ਹਨੇਰੀ ਦੇ ਵਿੱਚ ਤਹਿਸ ਨਹਿਸ ਹੋ ਗਏ।
ਕੀ ਸੋਚਦੇ ਇਹਨਾਂ ਰਿਜ਼ਲਟ ਨੂੰ ਕੀ ਲੈ ਕੇ, ਜਿਵੇਂ 1999 ਦੇ ਵਿੱਚ ਫਰੀਦਕੋਟ ਤੋਂ ਅਕਾਲੀ ਦਲ ਅੰਮ੍ਰਿਤਸਰ ਦੇ ਕੈਂਡੀਡੇਟ ਜਿੱਤੇ ਸੀ, ਉਸ ਹਿਸਾਬ ਨਾਲ ਹੁਣ ਇੱਥੋਂ ਜਿਹੜਾ ਪੰਥਕ ਉਮੀਦਵਾਰ ਜਿੱਤ ਵੱਲ ਵਧਿਆ ਹੈਗਾ, ਇਹਦੇ ਵਿੱਚ ਸਰਕਾਰਾਂ ਪ੍ਰਤੀ ਰੋਸ ਦੇਖਦੇ ਹੋ ਜਾਂ ਸਿੱਖ ਕੌਮ ਨੇ ਜਿਹੜੀ ਹੈਗੀ ਆ ਬਲੀਦਾਨ ਦਾ ਬਦਲਾ ਜਿਹੜਾ ਚੁਕਾਇਆ?
ਦੇਖੋ, ਜਿਹੜਾ ਕਲਾਕਾਰਾਂ ਪ੍ਰਤੀ ਰੋਸ ਆ ਉਹ ਅਲੱਗ ਹੈ, ਜਿਹੜਾ ਇਹ ਸਤਿਕਾਰ ਹੈ ਇਹ ਭਾਈ ਬੇਅੰਤ ਸਿੰਘ ਜੀ ਦੀ ਸ਼ਹੀਦੀ ਦਾ ਸਤਿਕਾਰ ਹੈ। ਉਹਨਾਂ ਦੀ ਸ਼ਹੀਦੀ ਨੂੰ ਸਜਦਾ ਕੀਤਾ ਗਿਆ ਫਰੀਦਕੋਟ ਦੀਆਂ ਸੰਗਤਾਂ ਵੱਲੋਂ, ਕਿਉਂਕਿ ਬਾਰ-ਬਾਰ ਜਿਹੜਾ ਹੈਗਾ ਤਕਰੀਬਨ ਦੋ ਵਾਰ ਪਹਿਲਾਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਐਮਐਲਏ ਦੀ ਚੋਣ ਲੜ ਚੁੱਕੇ ਆ। ਉਹਨਾਂ ਨੂੰ ਉੱਥੇ ਵੱਡੀਆਂ ਪਾਰਟੀਆਂ ਜਿਹੜੀਆਂ ਉਹ ਪੈਸੇ ਦੇ ਜ਼ੋਰ ਦੇ ਉੱਪਰ ਜਿਹੜਾ ਹੈਗਾ ਵੋਟਰਾਂ ਨੂੰ ਖਰੀਦ ਜਾਂਦੀਆਂ ਸੀ, ਤੇ ਇਸ ਵਾਰ ਜਿਹੜਾ ਹੈਗਾ ਇੱਥੇ ਫਰੀਦਕੋਟ ਹਲਕੇ ਦੇ ਵਿੱਚ ਪੰਜਾਬ ਦੇ ਵੱਡੇ ਕਲਾਕਾਰ ਆ ਜਿਹੜੇ ਉਹ ਇੱਥੇ ਇਸ ਸੀਟ ਤੋਂ ਚੋਣ ਲੜ ਰਹੇ ਸੀਗੇ, ਪਰ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਹਾਰ ਦਾ ਮੂੰਹ ਦੇਖਣਾ ਪਿਆ। ਤੁਸੀਂ ਦੇਖ ਰਹੇ ਆ ਰੁਝਾਨ ਕਿਸ ਤਰ੍ਹਾਂ ਆ ਰਹੇ ਆ, ਤੇ ਉਹਨਾਂ ਨੇ ਕਰੋੜਾਂ ਰੁਪਇਆ ਜਿਹੜਾ ਹੈਗਾ ਖਰਚ ਵੀ ਕੀਤਾ, ਸਮੇਂ ਦੀ ਸਰਕਾਰ ਨੇ ਵੀ ਕਰੋੜਾਂ ਰੁਪਇਆ ਖਰਚ ਕੀਤਾ ਫਰੀਦਕੋਟ ਦੀ ਸੀਟ ਤੇ, ਪਰ ਉਹਨਾਂ ਦੇ ਕੁਝ ਵੀ ਹੱਥ ਨਹੀਂ ਆਉਣ ਵਾਲਾ।
ਆਮ ਪਬਲਿਕ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਦੇ ਮੁੱਦਿਆਂ ਦੇ ਲਈ ਲੜਨਗੇ ਜਾਂ ਆਮ ਪਬਲਿਕ ਦੇ ਮੁੱਦਿਆਂ ਲਈ ਲੜਨਗੇ ਜਾਂ ਇਕੱਲੀ ਸਿੱਖ ਕੌਮ ਦੇ ਮੁੱਦਿਆਂ ਦੇ ਲਈ?
ਦੇਖੋ, ਸਰਬਜੀਤ ਸਿੰਘ ਖਾਲਸਾ ਦਾ ਪਰਿਵਾਰ ਆ ਜਿਹੜਾ ਉਹ ਕੌਮ ਦੇ ਮੁੱਦਿਆਂ ਦੇ ਲਈ ਲੜ ਚੁੱਕਿਆ।
ਕੌਮ ਦੇ ਲਈ ਉਹਨਾਂ ਨੇ ਸ਼ਹੀਦੀ ਹੈ ਜਿਹੜੀ ਉਹ ਉਹਨਾਂ ਦੇ ਪਰਿਵਾਰ ਨੇ ਦਿੱਤੀ ਹੈ, ਤੇ ਉਹ ਸ਼ਹੀਦੀ ਇਹ ਅਜਿਹੀ ਸ਼ਹੀਦੀ ਹੈ ਜਿਹੜੀ ਉੱਥੋਂ ਤੱਕ ਕੋਈ ਨਹੀਂ ਪਹੁੰਚ ਸਕਿਆ। ਜਿਹੜੀ ਅੱਜ ਕੱਲ੍ਹ ਪਿਕਚਰਾਂ ਇਹ ਬਣਾ ਰਹੇ ਆ, ਜਿਹੜੇ ਆਪਣੇ ਹੀਰੋ ਇੱਥੇ ਖੜ੍ਹੇ ਆ, ਉਹ ਪਿਕਚਰਾਂ ਸਾਰੀਆਂ ਜਿਹੜੀਆਂ ਹੈਗੀਆਂ ਪਿਕਚਰਾਂ ਹੀ ਸੀਗੀਆਂ, ਕੋਈ ਅਸਲ ਕਹਾਣੀ ਨਹੀਂ ਸੀ। ਪਰ ਜੋ ਕਹਾਣੀ ਭਾਈ ਸਰਬਜੀਤ ਸਿੰਘ ਜੀ ਖ਼ਾਲਸਾ ਜੀ ਦੇ ਪਰਿਵਾਰ ਦੀ ਹੈ, ਉਹ ਅਸਲ ਸਟੋਰੀ ਹੈ। ਉਹ ਸਾਰੇ ਜਿਹੜੇ ਹੈਗੇ ਆ ਪੰਜਾਬ ਦੇ ਕੀ ਹਿੰਦੁਸਤਾਨ ਦੇ ਵਸਨੀਕ ਆ ਜਿਹੜੇ, ਉਹ ਸਾਰੇ ਜਾਣਦੇ ਆ, ਭਾਰਤ ਦੇ ਵਸਨੀਕ ਆ ਜਿਹੜੇ, ਉਹ ਸਾਰੇ ਜਾਣਦੇ ਆ। ਤੇ ਜਿਹੜਾ ਇਹਨਾਂ ਦਾ ਸਤਿਕਾਰ ਹੈ ਉਹ ਬਣਿਆ ਹੋਇਆ ਤੇ ਇਸੇ ਤਰ੍ਹਾਂ ਬਣਿਆ ਰਹੂਗਾ। ਤੇ ਜਿਹੜਾ ਭਾਈ ਸਰਬਜੀਤ ਸਿੰਘ ਖ਼ਾਲਸਾ ਜੀ ਤੋਂ ਤੁਸੀਂ ਮੰਗ ਕਰ ਰਹੇ ਆ ਵੀ ਕੰਮ ਕਰਨਗੇ ਮੁੱਦੇ, ਹਾਂਜੀ,
ਇਸ ਖੁਸ਼ੀ ਨੂੰ ਸਾਂਝਾ ਕਿਵੇਂ ਕੀਤਾ ਜਾਊਗਾ? ਇਸ ਖੁਸ਼ੀ ਨੂੰ ਕਿੱਦਾਂ ਸਾਂਝਾ ਕੀਤਾ ਜਾਊਗਾ?
ਉਹ ਦੇਖੋ ਸੰਗਤਾਂ ਸਾਂਝੇ ਕਰ ਰਹੀਆਂ, ਗੁਰੂ ਸਾਹਿਬ ਦਾ ਨਾਮ ਸਿਮਰਨ ਕਰਕੇ ਜਪ ਕੇ।
ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਆਇਆ ਜਾਂ ਜੋ ਉਹਨਾਂ ਨੇ ਅਪੀਲ ਕੀਤੀ ਗਈ ਹੈ।
ਬਰਕਰਾਰ ਮੰਨਿਆ ਜਾਊਗਾ ਜੀ। ਚਾਹੇ ਅਕਾਲ ਤਖਤ ਸਾਹਿਬ ਤੋਂ ਹੁਕਮ ਨਾ ਵੀ ਆਉਂਦਾ, ਪਰ ਜਿਹੜੇ ਇਹ ਦਿਨ ਚੱਲ ਰਹੇ ਆ, ਇਹ ਘੱਲੂਘਾਰੇ ਦੇ ਦਿਨ ਆ, ਇਹ ਸਿੱਖ ਕੌਮ ਕਦੇ ਨਹੀਂ ਭੁੱਲ ਸਕਦੀ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਤਾਂ ਹੁਕਮ ਇਸ ਵਾਰ ਜਾਰੀ ਹੋਇਆ ਨਾ, ਕਿਉਂਕਿ ਇਸ ਵਾਰ ਬਾਦਲ ਪਰਿਵਾਰ ਹਾਰ ਰਿਹਾ। ਵੱਡੀ ਗੱਲ ਹੈ ਇਹ, ਬਾਦਲ ਪਰਿਵਾਰ ਹਾਰ ਰਿਹਾ, ਤਾਂ ਕਰਕੇ ਉੱਥੋਂ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਹੁਕਮ ਜਾਰੀ ਕੀਤਾ ਵੀ ਆਹ ਕੁਛ ਨਾ ਹੋਵੇ। ਪਰ ਸਾਨੂੰ ਪਤਾ ਹੈ, ਅਸੀਂ ਅਕਾਲ ਤਖਤ ਸਾਹਿਬ ਨਾਲ ਜੁੜੇ ਹੋਏ ਹਾਂ, ਭਾਈ ਸਰਬਜੀਤ ਸਿੰਘ ਖ਼ਾਲਸਾ ਜੀ ਦਾ ਪਰਿਵਾਰ ਜੁੜਿਆ ਹੋਇਆ, ਭਾਈ ਅੰਮ੍ਰਿਤਪਾਲ ਸਿੰਘ ਜੀ ਜੁੜੇ ਹੋਏ ਆ, ਜਿਹੜੇ ਵੀ ਉਮੀਦਵਾਰ ਸਾਡੇ ਜਿੱਤ ਰਹੇ ਉਹ ਸਾਰੇ ਅਕਾਲ ਤਖਤ ਸਾਹਿਬ ਨਾਲ ਜੁੜੇ ਹੋਏ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਹੈਗਾ ਉਹਨਾਂ ਨੂੰ ਜਿੱਤ ਪ੍ਰਾਪਤ ਹੋ ਰਹੀ ਹੈ।
ਲੀਡਰ ਜਿਹੜੇ ਸਰਬਜੀਤ ਸਿੰਘ ਲਿਜਾ ਰਹੇ ਆ।
ਬਿਲਕੁਲ ਜੀ, ਪਹਿਲਾਂ ਤਾਂ ਮੈਂ ਫਰੀਦਕੋਟ ਦੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਜਿਹੜੀ ਅੱਜ ਦੇ ਸਮੇਂ ਦੀ ਜਿਹੜੀ ਮੌਜੂਦਾ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਇਸ ਸਮੇਂ ਤੇ ਬਹੁਤ ਵੱਡੀ ਲੀਡ ਹੈ, ਜਿਹੜੀ 35,000 ਪਲੱਸ ਦੀ ਲੀਡ ਚੱਲ ਰਹੀ ਆ। ਸੋ ਇਹ ਉਹਨਾਂ ਸਮੁੱਚੇ ਭਾਵਨਾਤਮਕ ਤੇ ਉਹਨਾਂ ਹਿਰਦੇ ਵਲੂੰਧਰੇ ਵਾਲੇ ਲੋਕਾਂ ਦਾ ਜਿਹੜਾ ਪਿਆਰ ਹੈ, ਜਿਹਦੇ ਨਾਲ ਭਾਈ ਸਰਬਜੀਤ ਸਿੰਘ ਖ਼ਾਲਸਾ ਐਡੀ ਲੀਡ ਦੇ ਨਾਲ ਜਿਹੜੇ ਅੱਗੇ ਜਾ ਰਹੇ ਆ। ਤਾਂ ਮੈਂ ਸਮਝਦਾ ਕਿ ਇੱਕ ਹਿਸਾਬ ਨਾਲ ਸਮੇਂ ਦੀ ਸਰਕਾਰ ਦਾ ਵਿਰੋਧ ਵੀ ਬਹੁਤ ਵੱਡਾ, ਕਿਉਂਕਿ ਜਦੋਂ ਤੁਹਾਨੂੰ ਲੋਕ ਨਕਾਰਦੇ ਆ ਤਾਂ ਫਿਰ ਤੁਹਾਨੂੰ ਹਰ ਇੱਕ ਤਰੀਕੇ ਦੇ ਵਿਰੋਧ ਦਾ ਸਾਹਮਣਾ ਜਿਹੜਾ ਕਰਨਾ, ਲੋਕ ਦੱਸ ਦਿੰਦੇ ਆ ਵੀ ਇੱਦਾਂ ਅਸੀਂ ਹਰ ਇੱਕ ਤਰੀਕੇ ਦਾ ਵਿਰੋਧ ਕਰ ਸਕਦੇ ਹਾਂ। ਸੋ ਮੈਂ ਪੂਰੇ ਪੰਜਾਬੀਆਂ ਨੂੰ, ਪੂਰੇ ਫਰੀਦਕੋਟ ਵਾਸੀਆਂ ਨੂੰ, ਜਿਹੜੇ ਇਹ ਦਰਦ ਰੱਖਦੇ ਆ, ਜਿਨ੍ਹਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਸਿਰ 'ਤੇ ਰੱਖਣ ਵਾਲੇ ਯੋਧੇ ਦੇ ਪੁੱਤਰ ਦਾ ਮਾਣ ਕੀਤਾ, ਤਾਂ ਉਹਨੂੰ ਵੱਧ ਤੋਂ ਵੱਧ ਵੋਟਾਂ ਜਿਹੜੀਆਂ ਪੈ ਵੀ ਰਹੀਆਂ ਤੇ ਲੀਡ ਆ ਜਿਹੜੀ ਬਹੁਤ ਵਧੀਆ ਜਿਹੜੀ ਚੱਲ ਰਹੀ ਆ।
ਕੀ ਲੱਗਦਾ ਕਿ ਜੇਕਰ ਜਿੱਤ ਪ੍ਰਾਪਤ ਪੂਰੀ ਹੁੰਦੀ ਹੈ ਤੇ ਇਹ ਜਿਹੜਾ ਹੈਗਾ ਮੁੱਦਾ ਚੁੱਕਣਗੇ, ਕਿਉਂਕਿ ਬੇਅਦਬੀ ਦਾ ਤੇ ਇਹ ਸਭ ਤੋਂ ਵੱਡੀ ਅਹਿਮ ਮਸਲਾ ਆ ਜਾਂਦਾ?
ਦੇਖੋ ਜੀ, ਜਦੋਂ ਸਾਡੇ ਨਾਂ 'ਤੇ ਬਣੀਆਂ ਸਰਕਾਰਾਂ ਸਾਡੇ ਮਸਲਿਆਂ ਦੇ ਹੱਲ ਨਹੀਂ ਕਰਦੀਆਂ ਤਾਂ ਫਿਰ ਸਰਕਾਰਾਂ 'ਚ ਬੈਠਣਾ ਪੈਂਦਾ, ਸਰਕਾਰਾਂ 'ਚ ਜਾਣਾ ਪੈਂਦਾ, ਸਰਕਾਰਾਂ ਬਣਾਉਣੀਆਂ ਪੈਂਦੀਆਂ। ਸੋ ਲੋਕਾਂ ਨੇ ਪਹਿਲਾਂ ਇਹਨਾਂ ਲੋਕਾਂ ਨੂੰ ਅੱਗੇ ਲੈ ਕੇ ਆਂਦਾ ਤੇ ਹੁਣ ਅਸੀਂ ਉਹ ਪੰਥ ਦਰਦੀ, ਉਹ ਦਰਦ ਝੱਲਣ ਵਾਲੇ ਲੋਕ ਜੇ ਅੱਗੇ ਆਉਣਗੇ ਤਾਂ ਮੈਂ ਸਮਝਦਾ ਕਿ ਪੰਜਾਬ ਦੇ ਬਹੁਤ ਵੱਡੇ ਮਸਲੇ ਆ ਜਿਹੜੇ ਉਹ ਹੱਲ ਹੋਣਗੇ।
ਕੀ ਕਹੋਗੇ ਇਸ ਜਿੱਤ ਨੂੰ ਲੈ ਕੇ ਤੁਸੀਂ?
ਮੈਂ ਜੀ ਹਲਕਾ ਵਾਸੀਆਂ ਨੂੰ ਡੈਡੀਕੇਟ ਕਰਦਾ ਜੀ। ਇਹਨਾਂ ਨੇ ਮਿਹਨਤ, ਜਿਹੜੇ ਮੁੰਡਿਆਂ ਨੇ, ਦੇਖੋ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਕਿਸੇ ਵੀ ਕੰਮ ਦੇ ਵਿੱਚ, ਹਨਾ। ਇਹ ਤਾਂ ਇਹਨਾਂ ਨੇ ਮੁੰਡਿਆਂ ਨੇ ਮਿਹਨਤ ਕੀਤੀ ਹੈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ, ਇਹ ਤਾਂ ਸਾਰੇ ਉਹਨਾਂ ਦਾ ਸਾਰਿਆਂ ਦਾ ਯੋਗਦਾਨ ਹੈ ਜੀ ਇਹਦੇ ਵਿੱਚ।
ਜਦੋਂ ਤੁਸੀਂ ਨੋਮੀਨੇਸ਼ਨ ਪੇਪਰ ਫਾਈਲ ਕੀਤਾ ਸੀ, ਤੁਸੀਂ ਆਪ ਦੱਸਿਆ ਸੀ ਕਿ ਮੈਨੂੰ ਉਮੀਦ ਨਹੀਂ ਸੀ ਕਿ ਮੈਨੂੰ ਇੰਨਾ ਲੋਕਾਂ ਦਾ ਸਮਰਥਨ ਮਿਲੇਗਾ, ਪਰ ਅੱਜ ਲੋਕਾਂ ਦਾ ਭਰਪੂਰ ਪਿਆਰ ਤੁਹਾਨੂੰ ਮਿਲਿਆ।
ਨਹੀਂ ਜੀ, ਮੈਨੂੰ ਪਹਿਲਾਂ ਹੀ ਨਹੀਂ ਸੀ, ਉਹ ਤਾਂ ਤੁਸੀਂ ਨਹੀਂ ਨਾ ਸੀ ਫੀਲ ਕਰਦੇ ਬਾਹਰ ਦੇ ਬੰਦੇ।
ਨਹੀਂ, ਅਸੀਂ ਤੁਹਾਡੇ ਵਰਡ ਹੈ ਜੀ, ਤੁਹਾਡੇ ਵਰਡ ਹੈ ਕਿ ਮੈਂ ਇਕੱਲਾ ਚੱਲਿਆ ਸੀ।
ਮੈਂ ਮੈਂ ਪਿੰਡਾਂ 'ਚ ਫਿਰਦਾ ਸੀ, ਮੈਂ ਫੀਲ ਕਰਦਾ ਸੀ।
ਹਾਂ, ਨਹੀਂ, ਤੁਸੀਂ ਤੁਹਾਡੇ ਵਰਡ ਨਹੀਂ, ਤੁਸੀਂ ਕਿਹਾ ਮੈਂ ਇਕੱਲਾ ਚੱਲਿਆ ਸੀ।
ਲੋਕੀ ਤਾਂ ਆਪਣੇ ਕੰਮ ਛੱਡ ਛੱਡ ਖੇਤਾਂ 'ਚੋਂ ਆਉਂਦੇ ਸੀ। ਤੁਸੀਂ ਜਿਹੜੀ ਚੀਜ਼ ਮੈਂ ਵੇਖਦਾ ਸੀ, ਉਹ ਤੁਸੀਂ ਨਹੀਂ ਸੀ ਵੇਖਦੇ।
ਬੋਲੇ ਸੋ ਨਿਹਾਲ।
ਹੁਣ ਕਿੱਦਾਂ ਹੁਣ ਜਿੱਤ ਹਾਸਲ ਕਰਕੇ ਸੰਸਦ 'ਚ ਜਾਓਗੇ, ਕਿਹੜੇ ਕਿਹੜੇ ਮੁੱਦਿਆਂ ਦੇ ਤੁਹਾਡੇ ਦਿਮਾਗ 'ਚ ਚੱਲਦੇ ਨੇ ਕਿ ਜਿਹੜੇ ਗੱਲ ਅਸੀਂ ਸੰਸਦ 'ਚ ਜਾ ਕੇ ਰੱਖਾਂਗੇ?
ਮੈਂ ਜੀ ਪਹਿਲਾਂ ਤਾਂ ਇਹ ਜਿਹੜੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਹੈ ਜਾਂ ਇਸ ਤੇ ਕਾਨੂੰਨ ਦੀ ਗੱਲ ਕਰਾਂਗੇ, ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਗੱਲ ਕਰਾਂਗੇ, ਹੈ ਨਾ ਜੀ। ਤੇ ਕਿਉਂਕਿ ਉਹਨਾਂ ਜਿਹੜਾ ਇੱਕ ਵਿੱਚ ਹੈ, ਉਹਨਾਂ ਦੇਤੀ ਗਵਾਹੀ ਬਈ ਫਲਾਣੇ ਫਲਾਣੇ ਬੰਦੇ ਜ਼ਿੰਮੇਵਾਰ ਹੈ। ਗੱਲ ਕਰਾਂਗੇ ਵੀ ਸਜ਼ਾ ਮਿਲਣੀ ਚਾਹੀਦੀ ਹੈ ਜੀ, ਜੋ ਵੀ ਜ਼ਿੰਮੇਵਾਰ ਹੈ ਇਸ ਵਾਸਤੇ।
ਤੇ ਨਸ਼ਿਆਂ ਬਾਰੇ ਕੀ ਕਹੋਗੇ?
ਨਸ਼ਿਆਂ ਬਾਰੇ ਤਾਂ ਜੀ ਕਹੂੰਗੇ ਨਹੀਂ, ਨਸ਼ਿਆਂ ਤੇ ਤਾਂ ਕੁਛ ਨਾ ਕੁਛ ਕਰਾਂਗੇ।
ਭਾਈ ਸਾਹਿਬ, ਘੱਲੂਘਾਰਾ ਦਿਹਾੜੇ ਚੱਲ ਰਹੇ ਆ, ਜਿਸ ਤਰ੍ਹਾਂ ਭਾਈ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਕੋਈ ਜਸ਼ਨ ਨਹੀਂ ਮਨਾਇਆ ਜਾਏਗਾ, ਭਾਵੇਂ ਖੁੱਲ੍ਹ
ਸਰਕਾਰ ਬਣਨ ਤੇ ਜ਼ਾਬਤੇ ਦਾ ਕਹੋਗੇ?
ਨਹੀਂ ਮਨਾਇਆ ਜਾਏਗਾ ਜੀ।
ਦਿੱਤਾ ਜਾਏਗਾ।
ਅਸੀਂ ਤਾਂ ਕਹਿਤਾ ਜੀ, 7 ਤਰੀਕ ਤੱਕ ਕਿਸੇ ਨੇ ਮੂੰਹ ਮਿੱਠਾ ਨਹੀਂ ਕਰਨਾ, ਕੋਈ ਢੋਲ ਨਹੀਂ ਵਜਾਉਣਾ, ਕੋਈ ਪਟਾਕੇ ਨਹੀਂ ਵਜਾਉਣੇ। ਮੇਰੀ ਹੱਥ ਬੰਨ੍ਹ ਕੇ ਮੇਰੇ ਵਰਕਰਾਂ ਨੂੰ, ਮੇਰੇ ਸਪੋਰਟਰਾਂ ਨੂੰ, ਮੇਰੇ ਹਲਕੇ ਦੇ ਵਾਸੀਆਂ ਨੂੰ ਅਪੀਲ ਹੈ, ਅਸੀਂ ਕੱਲ੍ਹ ਨੂੰ ਦਰਬਾਰ ਸਾਹਿਬ ਜਾਵਾਂਗੇ, 8 ਤਰੀਕ ਨੂੰ ਅਰਦਾਸ 'ਚ ਸ਼ਾਮਲ ਹੋਵਾਂਗੇ, 6 ਤਰੀਕ ਨੂੰ ਸੌਰੀ, ਫਿਰ ਉਸ ਤੋਂ ਬਾਅਦ 7-8 ਨੂੰ ਦੇਖਾਂਗੇ ਕੀ ਕਰਨਾ।
ਅੱਗੇ ਚੱਲ ਕੇ ਐਨਡੀਏ ਜਾਂ ਇੰਡੀਆ ਗੱਠਜੋੜ, ਕਿਸ ਦੇ ਸਮਰਥਨ ਵਿੱਚ ਤੁਸੀਂ ਜਾਓ?
ਕੁਛ ਨਹੀਂ ਜੀ, ਹਾਲੇ ਕੁਛ ਨਹੀਂ ਹੈ ਜੀ। ਮੈਂ ਨਹੀਂ ਕਵਾਂ, ਮੇਰੇ ਜਿਨ੍ਹਾਂ ਨੇ ਮੇਰੇ ਲਈ ਮਿਹਨਤ ਕੀਤੀ ਹੈ, ਮੈਂ ਉਹਨਾਂ ਸਾਰਿਆਂ ਦੀ ਸਲਾਹ ਲਊਂਗਾ, ਜਿੱਥੇ ਉਹ ਕਹਿਣਗੇ ਮੈਂ ਉੱਥੇ ਜਾਊਂਗਾ।
प्रॉपर्टी बेचने और खरीदने के लिए संपर्क करें फेयर डील प्रॉपर्टीज।